ਮੱਥਾ ਟੇਕਣ ਲਈ ਲੈ ਲਓ ਪੈਸੇ, ਮੱਥਾ ਟੇਕਣ ਲਈ ਲੈ ਲਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਲਓ ਜੀ ਨਵਾਂ ਵਲੌਗ ਸ਼ੁਰੂ ਕਰਤਾ ਤੇ ਟਾਈਮ ਹੋ ਗਿਆ ਸਾਢੇ ਨੌ ਵਜੇ ਦਾ ਤੇ ਦਿਨ ਹੈਗਾ ਜੀ ਸੰਡੇ ਦਾ ਤੇ ਤਰੀਕ ਹੈਗੀ ਜੀ ਅੱਜ ਅਠਾਰਾਂ ਕਿ ਉੱਨੀ, ਤੇ ਤਰੀਕ ਹੈਗੀ ਜੀ ਅਠਾਰਾਂ ਤੇ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ। ਸੰਡੇ ਆ, ਪਤਾ ਕੀ ਪਿਛਲੀ ਵਾਰ ਵੀ ਮੇਰਾ ਮਿਸ ਹੋ ਗਿਆ, ਮੈਂ ਗਈ ਨਹੀਂ ਹੈਗੀ। ਤੇ ਅਵਤਾਰ ਵੀ ਘਰੇ ਨੇ, ਅਵਤਾਰ ਰੈਡੀ ਹੋ ਗਏ ਨੇ, ਆਪਾਂ ਵੀ ਨਹਾ ਧੋ ਕੇ ਰੈਡੀ ਹੋ ਗਏ ਆ ਤੇ ਬਸ ਗੁਰਦੁਆਰਾ ਸਾਹਿਬ ਜਾਣਾ। ਤੇ ਬਣੇ ਰਹੋ ਤੁਸੀਂ ਵਲੌਗ 'ਚ। ਪਹਿਲਾਂ ਮੈਂ ਸਮਾਨ ਚੱਕ ਲਾਂ, ਜੋਤ ਲਾਣੀ ਹੈ। ਚਲੋ ਜੀ ਚੱਲਿਆ ਗੁਰਦੁਆਰਾ ਸਾਹਿਬ, ਸਮਾਨ ਲੈ ਲਿਆ ਮੈਂ, ਜੋਤ ਲਾਣੀ ਹੈ। ਤੇ ਇਹ ਬੱਤੀਆਂ ਲੈਣੀਆਂ ਘਰ, ਬੱਤੀਆਂ ਹੈ ਨਹੀਂ, ਉੱਥੇ ਲੈ ਲਾਂਗੇ ਗੁਰਦੁਆਰਾ ਸਾਹਿਬ ਤੋਂ ਹੀ। ਤੇ ਜਿਹੜੇ ਜਿਹੜੇ ਮੇਰੇ ਭੈਣ ਭਰਾਵਾਂ ਦੇ ਕਮੈਂਟ ਆਏ ਸਾਰਿਆਂ ਦਾ ਬਹੁਤ ਬਹੁਤ thank you. ਐਵੇਂ ਕਮੈਂਟ ਕਰਦੇ ਰਿਹਾ ਕਰੋ ਸੋਹਣੇ ਸੋਹਣੇ। ਤੇ ਪਲੀਜ਼ ਸਾਡੇ ਚੈਨਲ ਪੰਜਾਬੀ ਪਹਿਰਾਵੇ ਨੂੰ ਜਾ ਕੇ ਜਰੂਰ ਸਬਸਕ੍ਰਾਈਬ ਕਰੋ। ਸਪੈਸ਼ਲ ਇੱਕ ਦਿਨ ਵੀਡੀਓ ਬਣਾਉਂਦੇ ਆ ਬਹਿ ਕੇ ਉਹਦੇ ਵਾਸਤੇ।
ਜੇ ਸਰਚ ਨਹੀਂ ਹੋ ਰਿਹਾ ਤਾਂ ਤੁਸੀਂ ਐਟ the rate Punjabi ਪਹਿਰਾਵਾ ਅਠੱਤਰ ਤੇਈ ਨੀਚੇ ਮੈਂਸ਼ਨ ਕੀਤਾ ਹੋਇਆ ਹੈ, ਇਹਨੂੰ ਸਰਚ ਮਾਰ ਲਿਓ ਤੇ ਤੁਹਾਨੂੰ ਚੈਨਲ ਲੱਭ ਜੂਗਾ, ਕਿਉਂਕਿ ਜ਼ਿਆਦਾਤਰ ਭੈਣ ਭਰਾਵਾਂ ਦੇ ਇਹੀ ਮੈਸੇਜ ਆ ਰਹੇ ਨੇ
ਕਿ ਚੈਨਲ ਨਹੀਂ ਮਿਲਦਾ,
ਕਿ ਚੈਨਲ ਨਹੀਂ ਸਾਨੂੰ ਮਿਲ ਰਿਹਾ। ਚੈਨਲ ਨੂੰ ਸਿਰਫ ਸਰਚ ਮਾਰਨਾ ਪੈਣਾ ਹੈ ਐਟ the rate Punjabi ਪਹਿਰਾਵਾ ਅਠੱਤਰ ਤੇਈ।
ਹਾਂ ਉੱਪਰ ਲਿਖਿਆ ਤੁਹਾਨੂੰ ਨਜ਼ਰ ਆ ਰਿਹਾ ਹੋਣਾ, ਬਸ ਉੱਥੇ ਜਾ ਕੇ ਸਰਚ ਕਰਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ ਚੱਲੀਏ, ਅਸੀਂ ਸਾਢੇ ਨੌ ਹੋ ਗਏ। ਪੱਖਾ ਬੰਦ ਕਰੋ, ਪੱਖਾ ਬੰਦ ਕਰੋ। ਪਰਸ ਲੈ ਲਿਆ ਮੇਰਾ ਪੈਸਿਆਂ ਵਾਸਤੇ ਮੱਥਾ ਟੇਕਣ ਨੂੰ ਆ ਸੀ। ਤੇ ਚਲੋ ਜੀ ਗੁਰਦੁਆਰਾ ਸਾਹਿਬ ਜਾ ਕੇ ਤੇ ਆ ਕੇ ਮਿਲਦੇ ਆ ਤੁਹਾਨੂੰ। ਗੁਰਦੁਆਰਾ ਸਾਹਿਬ ਪਹੁੰਚ ਗਏ ਜੀ ਅਸੀਂ। ਵਾਹਿਗੁਰੂ। ਤੋਰੀਆਂ ਦੇ ਵਿੱਚ ਜਾਨ ਨਹੀਂ ਹੈਗੀ ਇਹਨਾਂ ਦਾ, ਮਰੀਆਂ ਪਈਆਂ ਵਿਚਾਰੀਆਂ। ਕਿੰਨੇ ਦਿਨ ਹੋ ਗਏ ਨਾ ਪਈਆਂ?
ਤੋਰੀਆਂ ਸਾਂਭ ਕੇ ਰੱਖੀ ਹੋਈਆਂ ਸੀ ਇੰਨੇ ਚਿਰ ਦੀਆਂ।
ਆਂਟੀ ਨੇ ਦਿੱਤੀ, ਆਂਟੀ ਨੇ ਪਹਿਲਾਂ ਦਿੱਤੇ ਉਹ ਗਵਾਰਾਂ ਦੀਆਂ ਫਲੀਆਂ ਜਿਹੜੀਆਂ ਤੁਸੀਂ ਦੇਖੀਆਂ ਹਨਾ। ਸੱਚ ਪਹਿਲਾਂ ਮੈਂ ਦੱਸਦਾ ਕਿ ਇਹ ਗੁਰਦੁਆਰਾ ਸਾਹਿਬ ਤੋਂ ਆ ਗਏ ਸੀ, ਆ ਕੇ ਰੋਟੀਆਂ ਖਾ ਕੇ ਮੈਂ ਤਾਂ ਆਰਾਮ ਨਾਲ ਪੈ ਗਈ ਤੇ ਪੈ ਕੇ ਵੀ ਮੈਨੂੰ ਆਰਾਮ ਨਹੀਂ ਆਇਆ। ਮੇਰੀ ਹਾਲਤ ਦੇਖ ਸਕਦੇ, ਝਾਟਾ ਖਿਲ ਰਿਹਾ ਹੋਣਾ, ਸਿਰ ਦੁਖ ਰਿਹਾ ਮੇਰਾ ਬਹੁਤ। ਤੇ ਚਾਹ ਦਾ ਘੁੱਟ ਪੀਤਾ, ਹੁਣ ਥੋੜ੍ਹਾ ਜਿਹਾ ਠੀਕ ਹੈ। ਤੇ ਹੁਣ ਦੁਪਹਿਰ ਦੀ ਸਬਜ਼ੀ ਕੱਟਣ ਲੱਗਿਆ, ਰਾਤ ਦੀ, ਦੁਪਹਿਰ ਦੀ ਨਹੀਂ ਰਾਤ ਦੀ। ਤੇ ਇਹ ਤੋਰੀਆਂ ਨਾ ਆਂਟੀ ਨੇ ਦਿੱਤੀਆਂ ਹਨ ਉਦਣ, ਗਵਾਰੇ ਫਲੀਆਂ ਵੀ ਦਿੱਤੀਆਂ ਹਨ ਤੇ ਤੋਰੀਆਂ ਵੀ। ਪਹਿਲਾਂ ਗਵਾਰਾ ਦੀਆਂ ਫਲੀਆਂ ਬਣਾਈਆਂ, ਗਵਾਰਾ ਕੁ ਹੁੰਦੇ ਨਾ, ਗਵਾਰਾ ਫਲੀਆਂ, ਹਾਂ ਸਾਡੇ ਉੱਧਰ ਨਹੀਂ ਹੁੰਦੀਆਂ, ਮੇਰੇ ਪੇਕਿਆਂ ਸਾਈਡ ਨਹੀਂ ਹੁੰਦੀਆਂ, ਇੱਧਰ ਹੀ ਅਸੀਂ ਆ ਕੇ ਵੇਖੀਆਂ।
ਹਾਂ, ਗੁਆਰਾ।
ਇੱਧਰ ਕਿਹਾ ਕਰਨ ਗਵਾਰਾ ਗਵਾਰਾ, ਮੈਂ ਕਹਾਂ ਗਵਾਰਾ ਪਤਾ ਨਹੀਂ ਕੀ ਹੈ। ਤੇ ਬਸ ਇਹ ਤੋਰੀਆਂ ਨੂੰ ਟਾਈਮ ਨਹੀਂ ਲੱਗਾ ਬਣਾਉਣ ਦਾ, ਅੱਜ ਬਣਾਉਣ ਲੱਗਿਆ ਤਾਂ ਇਹਨਾਂ ਵਿਚਾਰੀਆਂ 'ਚ ਜਾਨ ਮੁੱਕ ਗਈ ਇਹਨਾਂ ਦੀ, ਸਾਹ ਸੱਤ ਮੁੱਕ ਗਏ ਇਹਨਾਂ ਦੇ।
ਇਹ ਤਾਂ ਉਹੀ ਰੱਖ ਰੱਖੇ ਹੋਏ, ਫਰਿੱਜ 'ਚ ਰੱਖੀ ਹੋਈਆਂ ਸੀਗੀਆਂ।
ਹਾਂ ਫਰਿੱਜ 'ਚ ਰੱਖੀਆਂ ਹਨਾ। ਉਹ ਇਹ ਹੂੰ ਇਹ ਸੌਫਟ ਜੀ ਸਬਜ਼ੀ ਹੈ ਨਾ, ਬਸ ਆਪਾਂ
ਇਹ ਛਿਲਕੇ ਜਿਹੇ ਨਾਲ ਟਾਈਟ ਰਹਿੰਦੀਆਂ, ਜਦੋਂ ਛਿਲਕਾ ਜਿਹਾ ਲੈ ਜਾਂਦਾ ਨਾ ਫਿਰ ਇਹ ਉਹੀ ਹੋ ਜਾਂਦੀ, ਸੌਫਟ ਜਿਹੀ ਹੋ ਜਾਂਦੀਆਂ ਨੇ ਇਹ। ਤੇ ਇੱਧਰ ਮੈਂ ਆਪਣਾ ਕਰ ਰਿਹਾ ਕੰਮ।
ਇਹਦਾ ਕੰਮ ਹੀ ਚੱਲਦਾ ਰਹਿਣਾ ਜੋ ਮਰਜ਼ੀ, ਮਤਲਬ ਦੁਨੀਆ ਇੱਧਰ ਦੀ ਇੱਧਰ ਹੋ ਜਾਏ, ਆਫਿਸ ਦਾ ਕੰਮ ਚੱਲਦਾ ਰਹਿਣਾ ਚਾਹੀਦਾ ਹਨਾ।
ਹਾਂ, ਕੰਮ ਨਹੀਂ ਮੁੱਕਣੇ, ਜਿੰਦ ਮੁੱਕ ਜਾਣੀ ਹੈ।
ਉਹ ਉਹ ਕੰਮ ਹੀ ਹੋਇਆ ਪਿਆ। ਤੇ ਮੈਂ ਦਮਨ ਨੂੰ ਫੋਨ ਕੀਤਾ ਸੀ, ਮੈਂ ਦੱਸਦਾ ਕਿ ਮੈਂ ਦਮਨ ਨੂੰ ਉਦੋਂ ਦਾ ਫੋਨ ਕਰਦੀ ਹਾਂ ਕਿ ਦਮਨ ਆ ਜਾ ਆ ਜਾ, ਮੈਂ ਇਕੱਲੀ ਹਾਂ, ਮੇਰਾ ਜੀਅ ਨਹੀਂ ਲੱਗਦਾ। ਤੇ ਦਮਨ ਅੱਗੋਂ ਮੈਨੂੰ ਪਤਾ ਕਹਿੰਦੀ ਮੈਂ ਆ ਰਹੀ ਹਾਂ ਅੱਜ ਗੁਰਦੁਆਰਾ ਮਸਤੂਆਣਾ ਸਾਹਿਬ ਮਾਸੀ ਹੋਰਾਂ ਨਾਲ, ਆ ਕੇ ਮੈਂ ਆਪਣੇ ਕੱਪੜੇ ਚੱਕ ਕੇ ਫਿਰ ਉੱਥੇ ਚਲੀ ਜਾਊਂਗੀ, ਕਿਉਂਕਿ ਦੋ ਛੁੱਟੀਆਂ ਨੇ।
ਮੈਂ ਕਿਹਾ ਵਾਹ, ਮੈਂ ਕਿਹਾ ਮੈਂ ਇੱਥੇ ਬੈਠੀ ਆ ਇਕੱਲੀ ਇਕੱਲੀ ਤਾਂ ਦਿਲ ਨਹੀਂ ਲੱਗਦਾ। ਉਹ ਕਹਿੰਦੀ ਮੈਂ ਫੇਰ ਚਲੀ ਜਾਣਾ ਵਾਪਸ।
ਉਹਨੇ ਪਟਿਆਲੇ ਜਾਣਾ, ਉਹ ਕਹਿੰਦੇ ਨੀਤ ਦਾ ਕਹਿੰਦੇ ਉਹ ਪਾਸਪੋਰਟ ਅਪਲਾਈ ਕੀਤਾ ਹੋਇਆ ਤੇ ਉਹ ਕਹਿੰਦੇ ਵੀ ਮੈਂ ਤਾਂ ਮੈਂ ਤਾਂ ਨਾਲ ਜਾਊਂਗੀ ਕਹਿੰਦੀ।
ਹਾਂ ਹਾਂ ਮੈਂ ਮੈਂ ਨਾਲ ਹੀ ਜਾਣਾ, ਹਾਂ ਮੈਂ ਨਾਲ ਹੀ ਜਾਣਾ। ਚਲੋ ਕੋਈ ਨਾ, ਘੁੰਮ ਆਉਣ ਦੋ। ਤੇ ਇੱਧਰ ਆਪਾਂ ਰਾਤ ਦੀ ਸਬਜ਼ੀ ਦੀ ਕਰਦੇ ਪਏ ਹਾਂ ਤਿਆਰੀ, ਕਿਉਂਕਿ ਫਿਰ ਉਹਨਾਂ ਵੀ ਆਉਣਾ ਅਮਨ ਹੋਰਾਂ ਵੀ, ਤੇ ਫਿਰ ਆਪਾਂ ਕੋਲ ਟਾਈਮ ਨਹੀਂ ਲੱਗਣਾ। ਮੈਂ ਸਬਜ਼ੀ ਸੁਬਜ਼ੀ ਬਣਾ ਕੇ ਰੱਖ ਦਿੰਦੇ ਹਾਂ। ਇਹ ਉਹਨਾਂ ਲਈ ਨਹੀਂ ਸਬਜ਼ੀ ਬਣ ਰਹੀ, ਇੰਨੀ ਕੁ ਸਬਜ਼ੀ ਨਾਲ ਸਰਨਾ ਨਹੀਂ ਹੈਗਾ। ਪੜਦੇ
ਪਿੱਛੇ ਪੜਦਾ ਦੇਖ ਕੇ ਫਸਿਆ ਹੋਇਆ।
ਤੇ ਕੋਈ ਗੱਲ ਨੀ, ਉਹ ਫਸਿਆ ਨਹੀਂ ਫਸਾਇਆ, ਉਹ ਨਾ ਪਰਦੇ ਐਕਚੁਅਲੀ ਲੰਬੇ ਨੇ, ਤੇ ਜਦੋਂ ਮੈਂ ਵੀਡੀਓ ਸ਼ੂਟ ਕਰਨੀ ਨਾ ਪਰਦੇ ਅੱਗੇ ਕੀਤੇ ਹੁੰਦੇ, ਤੇ ਉਹ ਥੱਲੇ ਮੈਂ ਕਿਹਾ ਰੋਲਣ ਨਾਲੋਂ ਨਾ ਪਿੱਛੇ ਉਹ ਲੱਗਾ ਹੋਇਆ ਦਰਵਾਜ਼ੇ ਨੂੰ ਖਿਲਾੜਨ ਵਾਲਾ ਸਟੋਪਰ ਜਿਹਾ ਜਿਹਨੂੰ ਕਹਿੰਦੇ ਆ ਹਨਾ, ਤੇ ਉਹਦੇ ਉੱਤੇ ਪਰਦੇ ਟੰਗ ਤੇ ਫਿਰ ਕੀ ਘਰਾਂ 'ਚ ਆਹ ਕੁਛ ਹੁੰਦਾ, ਫਿਰ ਕੀ ਹੋ ਗਿਆ?
ਹੂੰ।
ਅਵਤਾਰ ਮੈਨੂੰ ਇਸ਼ਾਰੇ ਕਰਨ ਦੇ, ਉਹਦੇ ਪਰਦੇ ਕਿਵੇਂ ਟੰਗੇ, ਉਹਦੇ ਪਰਦੇ ਕਿਵੇਂ ਟੰਗੇ, ਫਿਰ ਕੀ ਹੋ ਗਿਆ?
ਕਈ ਮੇਰੇ ਭੈਣ ਭਰਾਵਾਂ ਦੀ ਨਜ਼ਰ ਪਿੱਛੇ ਜਾਂਦੀ ਨੇ, ਉਹ ਪਿੱਛੇ ਗੱਲਾਂ ਤਾਂ ਘੱਟ ਸੁਣਦੇ ਨੇ, ਪਿੱਛੇ ਪੜਦਾ।
ਕੋਈ ਕੋਈ ਗੱਲ ਨਹੀਂ, ਸਾਰੇ ਘਰਾਂ 'ਚ ਐਵੇਂ ਹੀ ਹੁੰਦਾ ਹਨਾ, ਜਿਹੜੇ ਆਪਣੇ ਫੈਮਿਲੀ ਵਾਲੇ ਘਰ ਹੁੰਦੇ ਨੇ ਐਵੇਂ ਹੀ ਹੁੰਦਾ ਹਨਾ, ਜਿਹੜਾ ਬੰਦਾ
ਜਿਹੜੇ ਬਿਨਾਂ ਫੈਮਿਲੀ ਵਾਲੇ ਉਹਨਾਂ ਦੇ ਘਰਾਂ 'ਚ ਵੀ ਐਂ ਹੁੰਦਾ, ਉਹਨਾਂ ਦਾ ਜ਼ਿਆਦਾ ਹੁੰਦਾ।
ਇੱਕ ਉਹਨਾਂ ਦੇ ਘਰ ਆਪਣੇ ਘਰਾਂ 'ਚ ਹੁੰਦਾ ਫਰਿੱਜ ਸਮਾਨ ਉੱਤੋਂ ਐਨ ਭਰੀ ਹੁੰਦੀ, ਚਾਹੇ ਜਿੰਨੀ ਮਰਜ਼ੀ ਜਗ੍ਹਾ ਹੋਏ, ਪਰ ਫਰਿੱਜ ਉੱਤੇ ਆਪਾਂ ਨੇ ਟੋਕਰੀਆਂ ਟੁਕਰੀਆਂ ਹੋਰ ਲਟਰਮ ਬਟਰਮ ਰੱਖਣਾ ਹੁੰਦਾ। ਇਹ ਘਰਾਂ 'ਚ ਇਹੋ ਜਿਹੇ ਹੁੰਦਾ। ਕੋਈ ਨਹੀਂ, ਇਹੀ ਇੰਨੀ ਟੈਨਸ਼ਨ ਨਾ ਲਓ ਕਿ ਪਰਦੇ ਟੰਗੇ ਹੋਏ ਨੇ।
ਤੋਰੀਆਂ ਹੈ ਕਿੰਨੀਆਂ ਸੀਗੀਆਂ? ਆਪਾਂ ਦੋ ਜਣੇ ਨੂੰ ਬਹੁਤ ਨੇ।
ਚਾਰ ਤੋਰੀਆਂ ਆਪਾਂ ਦੋ ਜਣਿਆਂ ਨੂੰ ਬਹੁਤ ਨੇ।
ਹਾਂ, ਵੀ ਚਾਰ ਪਿਆਜ਼ ਪਾ ਦੀ ਇਕੱਠੇ।
ਨਹੀਂ ਫਿਰ ਤਾਂ ਬਾਹਲੀਆਂ ਪਿਆਜ਼ ਮਿੱਠੇ ਜਿਹੇ ਬਣ ਜਾਂਦੇ, ਇੱਕ ਪਿਆਜ਼ ਇੱਕ ਟਮਾਟਰ। ਅੱਜ ਸੱਚ ਉਹ ਮੈਨੂੰ ਚੇਤਾ ਆ ਗਿਆ, ਸਾਰੇ ਮੇਰੇ ਭੈਣ ਭਰਾਵਾਂ ਨੇ ਕਿਹਾ ਜਿਹੜੀ ਆਪਾਂ ਆਲੂ ਬੜੀਆਂ ਸਬਜ਼ੀ ਦੇ ਬਾਰੇ ਕੱਲ੍ਹ ਡਿਸਕਸ ਕਰ ਰਹੇ ਸੀ ਨਾ ਕਿ ਮੇਰੇ ਕੋਲ ਕਲਰ ਨਹੀਂ ਆਇਆ ਹੈਗਾ ਉਹਦਾ, ਤੇ ਉਹ ਕਹਿੰਦੇ ਕਿ ਤੁਸੀਂ ਇਕੱਠੇ ਟਮਾਟਰ ਤੇ ਪਿਆਜ਼ਾਂ ਦਾ ਨਾ ਤੜਕਾ ਲਾਇਆ ਕਰੋ। ਸਭ ਨੇ ਕਿਹਾ ਕਿ ਪਹਿਲਾਂ ਪਿਆਜ਼ ਨੂੰ ਬਰਾਊਨ ਕਰ ਲਿਆ ਕਰੋ, ਪਿਆਜ਼ ਨੂੰ ਬਰਾਊਨ ਕਰਕੇ ਫਿਰ ਉਹਦੇ ਵਿੱਚ ਲੂਣ ਮਿਰਚ ਹਲਦੀ ਜੋ ਵੀ ਮਸਾਲੇ ਪਾਣੇ ਪਾ ਕੇ ਫਿਰ ਟਮਾਟਰ ਪਾਇਆ ਕਰੋ। ਤੇ ਹੁਣ ਆਪਾਂ ਨੇ ਉਵੇਂ ਹੀ ਸਬਜ਼ੀ ਬਣਾਉਣੀ ਤੇ ਫਿਰ ਵੀਡੀਓ ਸ਼ੇਅਰ ਕਰਨੀ ਕਿ ਹਾਂ ਕਲਰ ਆਇਆ ਕਿ ਨਹੀਂ ਆਇਆ ਸਬਜ਼ੀ ਦਾ। ਤੇ ਲੋਕ ਕਿੰਨਾ ਧਿਆਨ ਰੱਖਦੇ ਨੇ, ਸਾਰੀ ਉਹਨਾਂ ਨੇ ਵੀਡੀਓ ਧਿਆਨ ਨਾਲ ਸੁਣੀ ਤੇ ਕਮੈਂਟ ਕੀਤੇ। ਇਹਨਾਂ ਨੂੰ ਕਹਿੰਦੇ ਇਹੀ ਤਾਂ ਕਹਿੰਦੇ ਅਸਲੀ ਭੈਣ ਭਰਾ।
ਇਹੀ ਤਾਂ ਸਾਡੇ ਭੈਣ ਭਰਾਵਾਂ ਦਾ ਫਾਇਦਾ ਆ, ਸਾਨੂੰ ਬਹੁਤ ਸਾਰੀ ਚੀਜ਼ਾਂ ਸਾਨੂੰ ਮਿਲ।
ਹੁਣ ਇਹੀ ਅਸਲੀ ਭੈਣ ਭਰਾ ਉਹ ਚੀਜ਼ ਵੀ ਵੇਖਣਗੇ ਕਿ ਨਹੀਂ?
ਇਹ ਤਾਂ ਗੱਲ ਹੈਗੀ ਆ।
ਹਾਂ ਤੇ ਲਓ ਜੀ ਆਪਣੀ ਸਬਜ਼ੀ ਕੱਟੀ ਗਈ ਹੈ ਤੇ ਹੁਣ ਆਪਾਂ ਬਣਾ ਲਈਏ, ਤੜਕਾ ਲਾ ਲਈਏ ਸਬਜ਼ੀ। ਤੜਕਾ ਲਾ ਕੇ ਅੱਜ ਨਾ ਮੈਂ ਸਵੇਰ ਦਾ ਕੋਈ ਕੰਮ ਵੀ ਨਹੀਂ ਕੀਤਾ ਹੈਗਾ। ਕੰਮ ਤਾਂ ਨਹੀਂ ਕੀਤਾ ਕਿ ਬਾਹਲਾ ਖਲਾਰਾ ਨਹੀਂ ਪਿਆ, ਨਾ ਕੋਈ ਜ਼ਿਆਦਾ ਸਫਾਈ ਕੀਤੀ, ਸਿਰਫ ਝਾੜੂ ਲਾਇਆ ਸੀ, ਪੋਚੇ ਵੀ ਨਹੀਂ ਲਾਏ। ਤੇ ਕਿਚਨ ਵੀ ਮੇਰਾ ਸਾਫ਼ ਕਰਨ ਵਾਲਾ, ਤੇ ਹੁਣ ਕਿਚਨ ਸਾਫ਼ ਕਰਕੇ ਤੇ ਨਾਲ ਲਾਉਂਦੇ ਹਾਂ ਤੜਕਾ। ਤੇ ਬਣੇ ਰਹੋ ਤੁਸੀਂ ਵਲੌਗ 'ਚ, ਓਨਾ ਚਿਰ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ।
ਉਹ ਸਭ ਕੁਝ ਕਰਦੇ ਰਹੋ, ਪਰ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਨੀ ਸੀ। ਮੇਰੇ ਭੈਣ ਭਰਾਵਾਂ ਨੇ ਹਾਲੇ ਤੱਕ ਸਾਡਾ ਪੰਜਾਬੀ ਪਹਿਰਾਵੇ ਵਾਲਾ ਸਬਸਕ੍ਰਾਈਬ ਨਹੀਂ ਕੀਤਾ।
ਹਾਂ
ਇੱਥੇ ਤੱਕ ਕਿ ਜਿੰਨੇ ਵੀ ਸਾਡੇ ਸਾਡੇ ਜਿੰਨੇ ਵੀ ਕਸਟਮਰ ਸਾਨੂੰ ਸਕਰੀਨਸ਼ਾਟ ਭੇਜਦੇ ਨੇ ਨਾ, ਉਹਦੇ ਵਿੱਚ ਸਕਰੀਨਸ਼ਾਟ ਦੇ ਵਿੱਚ ਸਬਸਕ੍ਰਾਈਬ ਵਾਲਾ ਬਟਨ ਕੀਤਾ ਹੀ ਨਹੀਂ ਹੁੰਦਾ ਉਹਨਾਂ ਨੇ, ਉਹ ਰੈੱਡ ਦਾ ਰੈੱਡ ਹੀ ਹੁੰਦਾ।
ਸਾਡੇ ਪੰਜਾਬੀ ਪਰਿਵਾਰ ਵਾਲਾ ਕੀ ਚੈਨਲ ਦੱਸੋ। ਹਾਂ ਹਾਂ ਨਹੀਂ ਨਹੀਂ ਉਹ Bassi Family ਵਾਲਾ ਜਦੋਂ ਮੈਂ ਵੀਡੀਓ ਸੂਟਾਂ ਦੀ ਪਾਉਂਦੀ ਹਾਂ ਨਾ, ਹੁਣ ਮੈਨੂੰ ਸਕਰੀਨਸ਼ਾਟ ਆਉਂਦੇ ਨੇ ਸੂਟਾਂ ਵਾਲੇ, Bassi Family ਵੀ ਨਹੀਂ ਸਬਸਕ੍ਰਾਈਬ ਕੀਤਾ ਹੋਇਆ। ਤੁਸੀਂ ਆਪ ਸੋਚੋ, ਗਲਤ ਗੱਲ ਨਹੀਂ ਹੈਗੀ?
ਦੇਖੋ, ਇਹੋ ਜਿਹੇ ਸਾਡੇ ਭੈਣ ਭਰਾ ਨੇ ਜਿਹੜੇ ਸਾਨੂੰ ਪਿਆਰ ਵੀ ਕਰਦੇ ਨੇ ਪਰ ਸਬਸਕ੍ਰਾਈਬ ਵੀ ਨਹੀਂ ਕਰਦੇ।
ਹੈਂ ਹਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ।
ਸਬਸਕ੍ਰਾਈਬ ਕਰਨ ਨਾਲ ਨਾ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਤੇ ਸਾਡਾ ਖੂਨ ਵੱਧਦਾ, ਨਹੀਂ ਤਾਂ ਸਾਡਾ ਖੂਨ ਘਟਿਆ ਰਹਿੰਦਾ।
ਖੂਨ ਬਾਹਲਾ ਵੀ ਨਾ ਨਾ ਵੱਜ ਕਿਤੇ।
ਵਾਲਾ ਵੱਜ ਕੋਈ ਗੱਲ ਨਹੀਂ, ਉਹ ਘਟਣਾ ਨਹੀਂ ਚਾਹੀਦਾ।
ਹਾਂ, ਘਟਣਾ ਨਹੀਂ ਚਾਹੀਦਾ।
ਤੇ ਮੈਨੂੰ ਫੇਰ ਤੁਹਾਨੂੰ ਬੇਨਤੀ ਕਰਦਾ ਕਿ ਜਿਹੜਾ ਸਾਡਾ ਪੰਜਾਬੀ ਪਹਿਰਾਵੇ ਵਾਲਾ ਚੈਨਲ ਆ, ਅਗਰ ਸਰਚ ਨਹੀਂ ਹੋ ਰਿਹਾ ਤਾਂ ਐਟ the rate Punjabi ਪਹਿਰਾਵਾ ਅਠੱਤਰ ਤੇਈ ਨੂੰ ਸਰਚ ਮਾਰੋ ਤੇ ਕਾਲੇ ਰੰਗ ਦਾ ਲੋਗੋ ਹੈ ਪੰਜਾਬੀ ਪਹਿਰਾਵਾ ਵਿੱਚ ਲਿਖਿਆ ਹੋਣਾ, ਬਰਾਊਨ ਕਲਰ ਦਾ, ਚਲੋ ਬਰਾਊਨ ਕਲਰ ਦਾ ਹੈ, ਚਲੋ ਮੈਂ ਤੁਹਾਡੀ ਗੱਲ ਮੰਨ ਲਈ।
ਬੇਇੱਜ਼ਤੀ। ਉਹ ਯਾਰ ਕਾਲੇ ਦਾ ਨਹੀਂ ਹੈਗਾ, ਤੁਸੀਂ ਸਭ ਨੂੰ ਕਹੀ ਜਾਂਦੇ ਬਰਾਊਨ ਰੰਗ ਦਾ। ਹਾਂ,
ਸਾਨੂੰ ਤਾਂ ਜਿਹੜੇ ਮੁੰਡੇ ਹੁੰਦੇ ਨੇ ਨਾ, ਸਾਰਿਆਂ ਨੂੰ ਇਹਨਾਂ ਨੂੰ ਰੈੱਡ ਹੀ ਲੱਗਦਾ, ਇਹਨਾਂ ਨੂੰ ਕੋਈ ਮਜੈਂਟਾ ਨਹੀਂ, ਕੋਈ ਨਾਭੀ ਨਹੀਂ, ਕੁਛ ਨਹੀਂ। ਜਿਹੜੇ ਮੁੰਡੇ ਹੁੰਦੇ ਨੇ ਉਹ ਰੈੱਡ ਕਲਰ ਦੇ ਹੁੰਦੇ ਨੇ।
ਆ ਦੇਖੋ, ਆ ਪੰਜਾਬ ਬਰਾਊਨ ਕਲਰ ਦਾ।
ਇਸ ਤਰ੍ਹਾਂ ਦਾ ਲੋਗੋ ਹੋਊਗਾ, ਠੀਕ ਹੈ ਜੀ, ਇਸ ਤਰ੍ਹਾਂ ਦਾ ਲੋਗੋ ਹੋਊਗਾ ਪੰਜਾਬੀ ਪਹਿਰਾਵਾ, ਤੇ ਉਹਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ। ਤੇ ਜਿਉਂ ਜਿਉਂ ਤੁਸੀਂ ਸਬਸਕ੍ਰਾਈਬ ਕਰੋਗੇ ਇਹਦੀ ਰੀਚ ਵੱਧਦੀ ਰਹੂਗੀ, ਤਾਂ ਈਜ਼ੀਲੀ ਸਰਚ ਹੋ ਜਾਇਆ ਕਰੂਗਾ।
ਘੈਂਟ ਘੈਂਟ ਸੂਟ ਦੇਖਣ ਨੂੰ ਮਿਲਣਗੇ।
ਹਾਂ, ਤੇ ਫਿਰ ਦੁਬਾਰਾ ਦੱਸ ਰਹੇ ਹਾਂ, ਐਟ the rate Punjabi ਪਹਿਰਾਵਾ ਅਠੱਤਰ ਤੇਈ ਪਾ ਕੇ ਤੁਸੀਂ ਸਰਚ ਕਰ ਲਿਓ, ਠੀਕ ਹੈ ਜੀ। ਤੇ ਤੁਸੀਂ ਹੁਣ
ਹੁਣ ਮੈਂ ਤੜਕਾ ਲਾਵਾਂ, ਹੁਣ ਮੈਂ ਹੋਰ ਚਾਹ ਪੀਣੀ ਆ ਤੇ ਮੇਰਾ ਸਿਰ ਬਹੁਤ ਦੁਖ ਰਿਹਾ। ਸਿਰ ਦੁਖਣ ਦਾ ਕਾਰਨ ਇਹ ਮੇਰਾ ਬੀਪੀ ਵੱਧਦਾ ਤੇ ਉਹਦੇ ਨਾਲ ਸਿਰ ਫਿਰ ਮੇਰਾ ਬਹੁਤ ਜ਼ਿਆਦਾ ਦੁਖਦਾ। ਹੁਣ ਘੁੱਟ ਕੁ ਚਾਹ ਪੀਵਾਂਗੀ ਨਾ, ਫਿਰ ਥੋੜ੍ਹਾ ਜਿਹਾ ਆਰਾਮ ਆਏਗਾ। ਤੇ ਬੀਪੀ ਮੇਰਾ ਬਹੁਤ ਵਧਣ ਲੱਗ ਪਿਆ। ਸਾਰੇ ਭੈਣ ਭਰਾ ਇਹਦਾ ਕੋਈ ਇਲਾਜ ਦੱਸਿਓ। ਇੱਕ ਤਾਂ ਮੈਨੂੰ ਦੱਸਤਾ ਸੀ ਮਾਨ ਫੈਮਿਲੀ ਵਾਲਿਆਂ ਨੇ, ਪਟਿਆਲੇ ਵਾਲਿਆਂ ਨੇ, ਉਹਨਾਂ ਕਿਹਾ ਸੀ ਜੀਰਾ ਭੁੰਨ ਕੇ ਤਵੇ ਤੇ ਕਰ ਲਿਓ, ਪਰ ਮੇਰੀ ਹਿੰਮਤ ਨਹੀਂ ਪੈ ਰਹੀ ਤੇ ਉਹੀ ਮੈਨੂੰ ਜੀਰਾ ਭੁੰਨ ਕੇ ਦੇਣਗੇ ਮਾਨ ਫੈਮਿਲੀ ਵਾਲੇ, ਤੇ ਉਹ ਉਹੀ ਪਾਊਡਰ ਬਣਾ ਕੇ ਦੇਣਗੇ ਤੇ ਉਹ ਮੈਂ ਖਾਵਾਂਗੀ, ਫਿਰ ਮੇਰਾ ਬੀਪੀ ਠੀਕ ਹੋਏਗਾ।
ਹੂੰ ਅੱਛਾ,
ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਇਹਦਾ ਹੋਰ ਕੀ ਇਲਾਜ ਹੈ ਜਿਹੜਾ ਮੇਰਾ ਬੀਪੀ ਵੱਧਦਾ। ਠੀਕ ਹੈ ਜੀ, ਮੈਂ ਤੜਕਾ ਲਾਵਾਂ, ਫਿਰ ਮਿਲਦੇ ਹਾਂ। ਦਮਨ ਆ ਗਈ ਸਾਡੇ।
ਲਓ ਬਈ, ਦਮਨ ਆ ਗਈ ਹੈ ਤੇ ਪਿੱਛੇ ਸਾਡਾ ਚੂਚਾ ਵੀ ਆ ਰਿਹਾ ਹੈ।
ਚੂਚੇ ਦੇਖੋ
ਚੂਚਾ ਕਿੱਥੇ ਆ ਚੂਚਾ?
ਚੂਚਾ ਗੱਡੀ 'ਚ ਹੈ, ਮੀਤ ਆ ਰਿਹਾ ਉੱਤੇ।
ਨਾ, ਚੂਚਾ ਪਿੱਛੇ ਆ ਗਿਆ ਸੀ, ਮੈਂ ਦੇਖ ਲਿਆ।
ਆ ਗਿਆ।
ਹਾਂ, ਕਿੱਥੇ ਆ ਚੂਚਾ?
ਆ ਰਹੇ ਨੇ ਹੌਲੀ ਹੌਲੀ।
ਅੱਛਾ, ਹਾਂ ਦਮੂ, ਫਿਰ ਕੱਲ ਕਿਵੇਂ ਕਰਨਾ ਹੈ?
ਕੀ?
ਕੱਲ ਛੁੱਟੀ ਹੈ ਤੁਹਾਡੇ ਸਕੂਲ ਦੀ, ਟਿਊਸ਼ਨ ਦੀ?
ਹਾਂ, ਟਿਊਸ਼ਨ ਦੀ ਵੀ ਛੁੱਟੀ ਬਸ।
ਕੱਲ ਕਿੰਨੇ ਵਜੇ ਜਾਣਾ ਇਹਨਾਂ ਨੇ ਉੱਥੇ ਪਟਿਆਲੇ?
ਦਸ ਵਜੇ ਦੀ ਅਪਾਇੰਟਮੈਂਟ ਹੈ।
ਉਹ ਆ ਗਿਆ ਮੇਰਾ ਵੱਡਾ ਚੂਚਾ, ਆ ਮੇਰਾ ਛੋਟਾ ਛੋਟਾ ਚੂਚਾ।
ਆ ਮੇਰੇ ਛੋੜਾ ਮੋਟਾ ਨੀ ਮਾਂ ਸਦਕੇ ਜਾਈ। ਕਿਵੇਂ ਮੇਰਾ ਪੁੱਤਰ?
ਪੌੜੀਆਂ ਦਿਖਾਇਆ ਤੁਹਾਡੀਆਂ ਨੇ।
ਪਾਣੀ ਪੀਣਾ?
ਕਿਆ ਥਕਾਤਾ?
ਕਹਾ ਹੋਰ।
ਤੇਰੇ ਵਰਗਾ ਜਵਾਨ ਮੁੰਡਾ ਕਿੱਥੇ ਥੱਕਦਾ ਹੁੰਦਾ ਹੈ? ਆ ਆ ਮੇਰਾ ਸ਼ੇਰ।
ਪਾਣੀ ਦੇਵਾਂ ਪੁੱਤਰੀ?
ਹੈ ਨਾ, ਬਸ ਬਸ ਅਸੀਂ ਲੰਗਰ ਲੰਗਰ ਖਾ ਕੇ ਆਏ ਸੀ ਮੈਂ ਤਾਂ ਕਰਕੇ।
ਪਾਣੀ ਕਿਉਂ? ਅੱਛਾ ਠੀਕ ਹੈ।
ਅੱਛਾ, ਫਤਿਹ ਸਿੰਘ ਵੀ ਨਾਲ ਆਇਆ ਮਾਰਕੀਟ ਦੇ ਵਿੱਚ।
ਆ ਸੋਹਣੀ ਮੇਰੀ, ਇਹ ਸੋਹਣੀ ਆ ਮੇਰੀ ਪੁੱਤਰੀ।
ਚੱਲੋ।
ਅੱਛਾ, ਆਹ ਕੱਪੜੇ ਪਾ ਕੇ ਉੱਥੇ ਕੀ ਪਾ ਕੇ ਜਾਣਾ?
ਆ ਸ਼ਰਟ।
ਅੱਛਾ ਠੀਕ। ਤੇ ਕੱਲ ਆਉਣਾ ਨਹੀਂ ਫਿਰ ਵਾਪਸ
ਦੇਖਾਂਗੇ, ਸਕੂਲ ਜਾਊਂਗੀ, ਸਕੂਲ ਤੋਂ ਆ ਜਾਊਂਗੀ।
ਸਕੂਲ? ਕੱਲ ਪਰਸੋਂ ਛੁੱਟੀ ਨਹੀਂ?
ਹਾਂ, ਦੇਖਦੇ ਹਾਂ, ਕੱਲ ਆ ਜਾਊਂਗੀ, ਪਰਸੋਂ
ਪਰਸੋਂ ਹੁਣ ਸ਼ਾਇਦ
ਕੱਲ ਕੱਲ ਦੁਪਹਿਰੇ ਆ ਜੀ ਪੁੱਤ।
ਸ਼ਾਇਦ ਛੁੱਟੀ ਹੈ।
ਕਿੰਨੇ ਵਜੇ ਤੁਹਾਡੀ ਟਾਈਮਿੰਗ ਉੱਥੇ ਪਟਿਆਲੇ?
ਮੇਰੀ ਹੈਗੀ ਸਾਢੇ ਦਸ।
ਸਾਢੇ ਦਸ ਵਜੇ ਦੀ ਹੈ, ਠੀਕ ਹੈ। ਪਟਕਾ ਬੰਨ੍ਹ ਕੇ ਜਾਈਂ, ਤੇਰੇ ਪਟਕੇ 'ਚ ਫੋਟੋ ਹੈ।
ਕਿਉਂ?
ਪਟਕੇ ਦੀ ਫੋਟੋ ਹੈ ਉੱਥੇ, ਕ ਚੱਕਰ ਪੈ ਜਾਣਾ।
ਐ ਕਰੀ, ਪਹਿਲਾਂ ਪੱਗ ਬੰਨ੍ਹਦੀ, ਫਿਰ ਪੱਗ ਤਾਰ ਕੇ ਪਟਕਾ ਬੰਨ੍ਹ ਲਈ, ਫਿਰ ਪੱਗ ਬੰਨ੍ਹ ਲਈ।
ਨਹੀਂ ਨਹੀਂ, ਪਟਕਾ ਬੰਨ ਕੇ ਜਾਂਦੇ ਆ, ਪੱਗ ਬੰਨ ਆਈ।
ਇੱਕ ਕੰਮ ਕਰੀ, ਇੱਕ ਕੰਮ ਕਰੀ, ਪੱਗ ਬੰਨ੍ਹ ਕੇ ਜਾਈਂ।
ਹੂੰ।
ਜੇ ਤਾਂ ਉਹਨਾਂ ਨੇ ਕਿਹਾ ਵੀ ਨਹੀਂ ਬੇਟਾ ਪ- ਪਟਕੇ ਨਾਲ ਕਰਾਓ ਜਾਂ ਆਧਾਰ ਕਾਰਡ 'ਚ ਪਟਕੇ ਵਾਲੀ ਫੋਟੋ ਚਾਹੀਦੀ ਹੈ।
ਸਕੈਮ ਲਾ ਦੇਣਾ ਉਹਨਾਂ ਨੇ। ਪਟਕੇ ਵਾਲੀ ਤੇਰੀ ਫੋਟੋ ਹੈ ਆਧਾਰ ਕਾਰਡ 'ਚ।
ਮੈਂ ਨਾਲ ਪਟਕਾ ਲੈ ਜਾਊਂਗਾ, ਉੱਥੇ ਬੰਨ ਦੂੰਗਾ ਕਿਉਂਕਿ ਇੱਦਾਂ
ਹਾਂ, ਚੱਲ ਐਂ ਕਰੀ।
ਹਾਂ,
ਆਉਂਦਾ
ਇਹਨੇ ਕਿੱਥੇ ਜਾਣਾ?
ਇਹ ਨਹੀਂ ਜਾਣਾ ਪਟਾਲੇ, ਤੂੰ ਵੀ ਜਾਣਾ ਨਾਲ ਸਵੇਰੇ ਹੈ? ਤੁਸੀਂ ਸਾਰੇ ਟੱਬਰ ਨੇ ਜਾਣਾ ਹੁਣ ਹੈ ਹੈ
ਕੱਲ ਚੱਲੇ ਪੁੱਤ।
ਬਸ ਬਸ ਹਾਂਜੀ ਆਉਣਾ।
ਦਮਨ, ਇਹ ਲਫਾਫਾ ਨਾ ਖੜ, ਹੋਰ ਖੜੇ, ਇਹਦੀ ਤਾਂ ਮੈਨੂੰ ਲੋੜ ਹੈ।
ਫਿਰ ਦੱਸੋ ਕਿਹੜਾ ਖੜਾ।
ਕੋਈ ਹੋਰ ਲੈ ਜਾ। ਪੀਣਾ ਪੁੱਤ ਚਾਹ ਪਾਣੀ?
ਦੇਖੋ ਇਹ ਦੇਖੋ, ਦੋ ਮਿੰਟ ਲਈ ਆਏ ਨੇ, ਦੋ ਮਿੰਟ ਦੇ ਵਿੱਚ ਹੀ ਰੌਣਕਾਂ ਬਣ ਗਈਆਂ ਨਾ ਗਗਨ ਹੈ।
ਹਾਂ, ਹੋਰ ਕੀ, ਗਗਨ ਨੂੰ ਸੌਂ
ਦੋ ਮਿੰਟ 'ਚ ਹੀ ਰੌਣਕਾਂ ਬਣ ਗਈਆਂ ਬੱਚਿਆਂ ਨਾਲ।
ਬੱਚਿਆਂ ਨੇ ਰੌਣਕਾਂ ਹੁੰਦੀਆਂ ਘਰ 'ਚ।
ਆ ਮੇਰਾ ਸ਼ੇਰ ਹੈ, ਸ਼ੇਰ ਪੁੱਤ
ਛੇ
ਉਹ ਨਿੰਬੂ ਆ ਗਿਆ ਓਏ।
ਘੱਟ ਹੈ, ਸ਼ੇਰ ਹੈ।
ਛੇ
ਤੇ ਆ ਮੇਰਾ ਜਿਹੜਾ ਆ ਜਿਹੜਾ
ਨਿੰਬੂ,
ਬਸ ਐਂ ਦੇ ਦੋ।
ਮੇਰਾ ਹੈ ਨਾ, ਇਹ
ਨਹੀਂ,
ਨਿੰਬੂ,
ਹੈਗਾ ਗਿੱਦੜ,
ਗਿੱਦੜ ਗਿੱਦੜ
ਨਿੰਬੂ ਨਹੀਂ ਹੈਗਾ ਇਹ।
ਇਹ ਹੈਗਾ ਗਿੱਦੜ।
ਨੀਲਾ ਕਿੱਧਰ?
ਗਿੱਦੜ ਆ ਤੂੰ ਗਿੱਦੜ ਹੈ, ਮੌਕਾ ਪ੍ਰਸਤ ਗਿੱਦੜ ਹੁੰਦਾ ਹੈ।
ਗਿੱਦੜ ਦੀ ਭੀੜ ਹੈ।
ਉਹਨਾਂ ਦੀ ਗੱਡੀ ਤੇ ਆ ਮਾਰੀ ਇੱਕ।
ਮੌਕਾ ਪ੍ਰਸਤ ਇਹਨੂੰ ਤਾਂ ਕਹਿ ਰਹੇ ਆ ਕਿਉਂਕਿ ਇਹ ਜਦੋਂ ਆਪਣੀ ਮੰਮੀ ਕੋਲ ਹੁੰਦਾ ਤਾਂ ਇਹ ਮੰਮੀ ਦਾ ਬਣ ਜਾਂਦਾ ਹੈ।
ਉਹ ਮੈਨੂੰ ਵੀ, ਮੈਨੂੰ ਵੀ।
ਪਾਣੀ ਪੀਣਾ ਹੈ?
ਹੈਂ ਜਦੋਂ ਜਦੋਂ ਇਹ ਪਾਪਾ ਕੋਲ ਆ ਜਾਂਦਾ ਫਿਰ ਮੇਰਾ ਬਣ ਜਾਂਦਾ ਇਹ।
ਪੁੱਛਿਆ ਪਹਿਲਾਂ।
ਇਹ ਮੌਕਾ ਪ੍ਰਸਤ ਗਿੱਦੜ ਹੈ ਇਹ।
ਮੈਂ ਮਿਕਸ ਕਰਕੇ ਦੇਵਾਂ।
ਇਹ ਉਹਦੇ ਨੇ
ਫਤਿਹ, ਕੀ ਕਿੱਥੇ ਗਿਆ ਸੀ ਤੂੰ?
ਆ ਗਈ ਹੈ।
ਉਹ ਫਤਿਹ ਕਿੱਥੇ ਗਿਆ ਸੀਗਾ?
ਬਾਜ਼ਾਰ ਦੇ ਕੰਮ ਕਰਦੇ ਫਿਰਦੇ ਨੇ, ਫਤਿਹ ਹੁਰੀ ਆ ਗਏ ਨੇ।
ਮਸਤ ਵਾਲੇ ਸਾਹਿਬ।
ਮਸਤੂਆਣਾ ਸਾਹਿਬ ਗਿਆ ਸੀਗਾ।
ਮੈਂ ਰੱਖੜੀ ਲਈ ਪੈਸੇ ਵੀ ਦੇ ਦਿਓ, ਮਠਾਈਆਂ ਮਠਾਈਆਂ ਵੀ ਲੈਣੀਆਂ।
ਹਾਏ ਆ ਹਾਂ ਹਾਂ, ਮੈਂ ਪਾ ਦਿੰਨੀ ਆ ਪੈਸੇ ਤੇ ਡੱਬੇ ਲੈ ਲਈ ਦੋ, ਠੀਕ ਹੈ? ਤੇ ਦੋਨਾਂ ਵੀਰਾਂ ਲਈ ਰੱਖੜੀਆਂ ਲੈ ਲਈ, ਠੀਕ ਹੈ?
ਲਫਾਫਾ ਵੱਡਾ ਲੈਣ ਦੀ ਪੁੱਤ।
ਦੀਦੀ,
ਵੱਡਾ ਕੋਈ ਲੱਭੇ ਨਹੀਂ।
ਵੱਡਾ ਮਿਲਿਆ ਹੀ ਨਹੀਂ।
ਦੀਦੀ, ਦੀਦੀ,
ਖੜ ਜਾ, ਖੜ ਜਾ, ਮੈਂ ਲਿਆਉਣੀ
ਹਾਂ, ਫਤਿਹ ਕਹਿੰਦਾ ਕਾਜੂ ਕਤਲੀ ਖਾਣੀ ਆ।
ਦੀਦੀ, ਵੀਰੇ, ਦੀਦੀ, ਦੀਦੀ।
ਆ। ਫਤਿਹ ਦੇ
ਪੰਜ ਹਜ਼ਾਰ ਲੈਣਾ ਕਹਿੰਦਾ।
ਪੰਜ ਹਜ਼ਾਰ ਤੂੰ ਦੇਣਾ ਦੀਦੀ ਨੂੰ।
ਮੈਂ ਹੋ ਗਿਆ। ਮੈਂ ਲਵਾਂ।
ਹਾਂ,
ਮੈਂ ਤਾਂ ਮੈਂ ਕਹਿੰਦਾ ਮੈਂ ਤਾਂ
ਲੈ ਫੜ ਪੰਜ ਹਜ਼ਾਰ ਮਾਮਾ।
ਆ ਲੈ।
ਰਿੰਗ
ਹਾਏ ਹਾਂ, ਉੱਥੋਂ ਹੀ ਪੈਸੇ ਚੱਕ ਕੇ।
ਲੈ ਫੜ ਪੰਜ ਹਜ਼ਾਰ।
ਕੋਈ ਨਾ ਕੋਈ ਨਾ।
ਇਹ ਕੀ ਕਰਨੀਆਂ ਬੁੱਕਾਂ?
ਇਹ ਲਾਇਬ੍ਰੇਰੀ ਚ ਦੇਣੀਆਂ ਨੇ। ਔਰ ਫਿਰ ਇੱਧਰ ਹੀ ਆਣਾ ਮੈਂ ਕੱਲ ਜਾਈ।
ਅੱਛਾ, ਹਾਂ, ਬਸ ਫਿਰ ਰਹਿਣ ਦੇ।
ਬਹੁਤ ਸੋਹਣੀ ਰੱਖੀ ਹੈ।
ਚਲੋ,
ਉਹ ਦੇਖ, ਬਾਏ।
ਤੇ ਸ਼ੂਜ਼ ਲੈ ਲੈ, ਸ਼ੂਜ਼ ਉੱਥੇ ਨੇ।
ਸ਼ੂਜ਼ ਉੱਥੇ ਨੇ।
ਕੱਲ ਦੁਪਹਿਰੇ ਚਾਚੂ ਨੂੰ ਕਹਿ ਦੀ ਮੈਨੂੰ ਇੱਥੇ ਸੰਗਰੂਰ ਹੀ ਛੱਡ ਜਾਣ,
ਠੀਕ ਹੈ, ਬਾਏ ਬਾਏ।
ਠੀਕ ਹੈ, ਠੀਕ ਹੈ।
ਠੀਕ ਹੈ ਨਾ? ਹਾਂ, ਸ਼ਾਮ ਨੂੰ ਫਿਰ ਸਵੇਰੇ ਇੱਥੋਂ ਵਗ ਜੀ ਤੇ ਤੇਰਾ ਬੈਗ ਬੂਗ ਗੱਡੀ 'ਚ ਪਾ ਲਈ ਆਪਣਾ ਅੱਜ
ਉੱਥੇ ਹੀ ਹੈ।
ਆ ਸਿਰ ਨੂੰ ਲਾਇਆ ਰੇਤਾ ਜੀ।
ਰਾਤ ਨੂੰ ਹੀ।
ਯਾਰ, ਉਹ ਗੁਰਦੁਆਰੇ ਗਈ ਸੀ, ਗਲਿੱਟਰ ਲੱਗ ਗਿਆ ਰੁਮਾਲ ਦਾ।
ਅੱਛਾ, ਠੀਕ ਹੈ, ਬਾਏ
ਬਾਏ।
ਬਾਏ।
ਲਿਆ। ਬਾਏ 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 ਪੁੱਤ। ਕੱਲ ਇੱਧਰ ਹੀ ਆ ਜੀ, ਬੈਗ ਬੂਗ ਸਾਰਾ, ਕੱਲ੍ਹ ਕੁਝ ਕੋਈ ਚੀਜ਼ ਭੁੱਲ ਕੇ ਨਾ ਆਈ। ਆਪਣੀ ਡਰੈਸ, ਯੂਨੀਫਾਰਮ ਜੋ ਵੀ ਹੈਗਾ ਸਾਰਾ ਕੁਝ ਲੈ ਕੇ ਆ ਜੀ।